ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਹੈ, ਬੜੀ ਜ਼ਬਰਦਸਤ ਹੈਗੀ ਆ। ਇਹ ਸਾਡੇ ਹੈਗੇ 165 ਵਾਲੇ, ਜਿਹੜੀ ਸਾਡੀ ਨਸਲ ਮਸ਼ਹੂਰ ਕੀਤੀ ਅਸੀਂ 165 ਵਾਲੇ। ਇਹ ਉਹਦਾ ਮੇਨ ਵੱਡਾ ਕਬੂਤਰ ਆ। ਇਹਦਾ ਪਿਓ ਜਿਹੜਾ ਵਾ, ਉਹ ਆਪਣੇ ਕੋਲ ਮਰ ਗਿਆ ਵਾ। ਇਹ ਆਪਣੀ ਹੈਗੀ 165 ਵਾਲੇ, 2 ਨੰਬਰ ਤੇ ਕਰ। ਚੈੱਕ ਕਰੋ ਪਹਿਲਾਂ ਇਹਦੀ ਅੱਖ। ਇਹਦੀ ਉਮਰ ਆ ਲਗਭਗ ਮੇਰੇ ਹਿਸਾਬ ਨਾਲ 15 ਤੋਂ 10 ਤੋਂ ਉੱਪਰ ਹੀ ਆ, 13-14 ਸਾਲ ਦੇ ਲਾਗੇ ਹੈਗੀ ਆ। ਇੱਕ ਤੇ ਕਰ 165 ਵਾਲੀ। ਲਓ, ਇਹ ਸਾਡੇ ਕਬੂਤਰ ਹੈਗੇ 165 ਵਾਲੇ, ਜਿਹੜੀ ਸਾਡੀ ਨਸਲ ਤੁਰੀ ਆਉਂਦੀ ਹੈ ਨਾ 165 ਵਾਲੀ, ਇਹ ਉਹਨਾਂ ਚੋਂ ਬਿਲਕੁਲ ਲਾਈਟ ਵੇਟ। ਤੇ ਆ ਵੇਖੋ, ਉਹ ਕਹਿੰਦੇ ਨਾ ਚੂੜੀ ਚੋਂ ਵੀ ਲੰਘ ਜਾਂਦੇ, ਉਹ ਆ ਕਬੂਤਰ 165 ਵਾਲੇ। ਸਾਡੇ ਖੁੱਡੇ ਦੀ ਸ਼ਾਨ ਹੈ, ਵਾਈਬ੍ਰੇਟ ਹੁੰਦੇ ਨੇ। ਬੈਲੈਂਸ ਪੂਛ, ਚਲੋ ਇਹਦੇ ਪੰਜੇ ਤੇ ਆ ਇਹਦਾ ਰੰਗ ਹੈ। ਤੇ ਹਲਕੇ ਹਲਕੇ ਦੋ ਤਿੰਨ ਜੌਂ ਆ, ਇੱਕ ਦੋ ਤਿੰਨ ਹੀ ਆ ਬਸ, ਜ਼ਿਆਦਾ ਨਹੀਂ ਆ। ਇਹ ਸਾਡੀ ਨਸਲ ਜਿਹੜੀ 165 ਵਾਲੀ ਆ ਨਾ, ਇਹ ਉਹ ਆ। ਇਹ ਸਾਡੀ ਆਪਣੀ ਘਰ ਦੀ ਬਣਾਈ ਨਸਲ ਉਹ ਆ। ਇਹਦਾ ਨਾਂ ਹੀ ਤਾਂ ਰੱਖਿਆ 165 ਵਾਲੇ। ਇਹਦਾ ਜਿਹੜਾ ਪਿਓ ਸੀ ਨਾ, ਉਹ ਲਿਆਂਦਾ ਸੀ 165 ਰੁਪਈਆਂ ਦਾ, ਤੇ ਫਿਰ ਅਗਾੜੀ ਇਹਦੀ ਬਰੀਡਿੰਗ, ਮਤਲਬ ਨਸਲ ਅਸੀਂ ਤਿਆਰ ਕਰਾਈ। ਹੁਣ ਇਹ ਚੌਥੀ ਜਨਰੇਸ਼ਨ ਮੇਰੇ ਕੋਲ ਆ ਇਹਦੀ, ਚੌਥੀ ਪੀੜ੍ਹੀ ਆ। ਮਤਲਬ ਮੇਨ ਵੱਡੇ ਕਬੂਤਰ ਦਾ ਪਹਿਲਾ ਬੱਚਾ ਆਪਣੇ ਕੋਲ ਆ, ਸੇਮ ਪਿਓ ਵਰਗਾ ਵਾ। ਇਹ ਵੇਖ ਲਓ ਜੀ। ਇਹ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਨਸਲ ਤੁਹਾਨੂੰ। ਇਹ ਹੈਗੀ 165 ਵਾਲੀ। ਇਹ ਆ ਲਓ। ਇਹਦੀ ਨਾ ਖਲੋਣੀ ਵੀ ਤੁਹਾਨੂੰ ਵਿਖਾਵਾਂਗੇ, ਥੱਲੇ ਵਿਖਾ ਨੁੱਕਰ 'ਚ। ਆਹ ਹੈਗੀ ਓ ਵੀਰ ਜੀ ਉਹਦੀ ਤੀਜੀ ਜਨਰੇਸ਼ਨ, ਦੂਜੀ ਵੀ ਤੁਹਾਨੂੰ ਵਿਖਾਵਾਂਗੇ। ਤੇ ਉਹ ਪਹਿਲਾਂ ਕਬੂਤਰ ਫੜਿਆ ਗਿਆ ਤੀਜਾ, ਮੈਂ ਕਿਹਾ ਚਲੋ ਪਹਿਲਾਂ ਆਹ ਵਿਖਾ ਦਿੰਦੇ ਆ। ਇਹ ਹੈਗੀ ਆ ਤੀਜੀ ਜਨਰੇਸ਼ਨ, ਕਾਲੀਆਂ ਨੋਕਾਂ, ਕਾਲੀਆਂ ਪਲਕਾਂ ਤੇ ਕਾਲੇ ਪੰਜੇ। ਆ ਲਓ, ਬੈਲੈਂਸ ਪੂਛ, ਅੱਖਾਂ ਬੰਦ ਕਰਕੇ ਉਡਾਓ, ਜਿੱਦਾਂ ਮਰਜ਼ੀ ਉਡਾਓ, ਹਨੇਰ ਤੂਫਾਨ ਜੋ ਮਰਜ਼ੀ ਆਵੇ, ਇਹਨਾਂ ਨੂੰ ਨਹੀਂ ਲਾਹ ਸਕਦਾ ਕੋਠੇ ਤੋਂ ਕੋਈ। ਇਹ ਹੁਣ ਨਸਲ 'ਚ ਵਧਾਉਣਾ ਵਾ ਹੁਣ ਅਗਾਂਹ, ਪਹਿਲਾਂ ਘਟਾ ਤੀ ਸੀ, ਹੁਣ ਵਧਾਉਣੇ ਆ। ਹੁਣ ਸਾਰੇ ਜੋੜੇ ਲਾ ਦੇਣੇ ਐਤਕੀਂ ਜਨਵਰੀ 'ਚ। ਇਹ ਹੈਗੀ ਆ ਤੀਜੀ ਜਨਰੇਸ਼ਨ। ਇਹਦੇ ਤੀਜੀ ਜਨਰੇਸ਼ਨ ਦਾ ਵੀ ਤੁਹਾਨੂੰ ਇੱਕ ਕਬੂਤਰ ਹੋਰ ਵਿਖਾਉਣੇ ਆ।
ਇਹਦਾ ਜਿਹੜਾ ਪਿਓ ਆ ਨਾ, ਤੁਹਾਨੂੰ ਉਹ ਵੀ ਵਿਖਾਉਂਦੇ ਆ। ਇਹ ਹੈਗਾ ਜੋ ਆਪਣਾ ਹਾਲ ਮੇਨ ਕਬੂਤਰ, ਇਹ ਵੀ ਤੀਜੀ ਜਨਰੇਸ਼ਨ ਦਾ ਵੀ ਉੱਡਦਾ ਸਾਡੇ। ਇਹ ਸਾਰੇ ਉੱਡੇ ਆ, ਉਹ ਸਿਰਫ ਵੱਡੇ ਇੱਕ ਕਬੂਤਰ ਨੂੰ ਛੱਡ ਕੇ ਬਾਕੀ ਸਾਰੇ ਉਡਾਏ ਕਰਦੇ ਲੱਗੇ ਆ। ਗਰਮੀ 'ਚ ਤੁਹਾਨੂੰ ਉਡਾ ਕੇ ਵੀ ਵਿਖਾਵਾਂਗੇ। ਵੀਡੀਓ ਸੇਵ ਕਰ ਲਿਓ, ਇਹਦੇ ਨਾਲ ਇਹੋ ਕਬੂਤਰ ਪੁੱਟਾਂਗੇ ਤੁਹਾਡੇ ਸਾਹਮਣੇ ਤੇ ਬਾਅਦ 'ਚ ਉਡਾ ਕੇ ਵਿਖਾਵਾਂਗੇ। ਇਹ ਹੈਗਾ ਆਪਣਾ ਕਬੂਤਰ ਨੰਬਰ 2, ਤੀਜੀ ਜਨਰੇਸ਼ਨ ਦਾ। ਹੁਣ ਤੁਹਾਨੂੰ ਜਿਹੜਾ ਇਹਦੀ ਖਲੋਣੀ ਵਿਖਾ ਪਹਿਲਾਂ ਸੁਰਖੇ ਦੀ। ਵਿਖਾ ਇਹਦੀ ਖਲੋਣੀ। ਆਹ ਜਿਹੜਾ ਤੁਹਾਨੂੰ ਹੁਣੇ ਕਬੂਤਰ ਵਿਖਾਇਆ ਨਾ ਚੌਥੀ ਜਨਰੇਸ਼ਨ ਦਾ, ਆਹ ਤੀਜੀ ਜਨਰੇਸ਼ਨ ਦਾ, ਆਹ ਉਹਦਾ ਪਿਓ ਆ। ਲਓ ਆਓ ਵੇਖੋ, ਇਹਨੂੰ ਵੀ ਉਡਾਇਆ ਵਾ ਤੇ ਇਹਨੂੰ ਹੁਣ ਕੱਟਿਆ, ਇਹਨੂੰ ਪਰ ਪਟਾਈ ਦੇਵਾਂਗੇ। ਇਹ ਵੀ ਉੱਡਦਾ ਵਾ। ਇਹਦੀ ਵੇਖੋ ਪੂਛ ਉਹਦੇ ਵਰਗੀ ਨਾ, ਰੰਗ ਇਹਦਾ ਹੋ ਰਿਹਾ ਪਰ ਉਹ ਬੱਚਾ ਰੱਤਾ ਜਿਹਾ ਬਣ ਗਿਆ ਕੌਫੀ। ਇਹ ਉਹਦਾ ਪਿਓ ਆ। ਤੁਹਾਨੂੰ ਮੇਨ ਵੱਡੇ ਕਬੂਤਰ ਦਾ ਜਿਹੜਾ ਬੱਚਾ ਨਾ ਦੂਜੀ ਜਨਰੇਸ਼ਨ ਦਾ, ਉਹ ਵੀ ਵਿਖਾਉਣੇ ਆ। ਇਹਦਾ ਸਕਾ ਭਰਾ, ਇਸ ਕਬੂਤਰ ਦਾ ਸਕਾ ਭਰਾ ਜਿਹੜਾ ਹੈਗਾ ਨਾ ਆਪਣੇ ਕੋਲ, ਉਹ ਵੀ ਤੁਹਾਨੂੰ ਵਿਖਾਵਾਂਗੇ। ਇਹ ਨਸਲ ਦਾ ਸ਼ੌਂਕ ਅਜੇ ਥੋੜ੍ਹਾ ਘੱਟ ਗਿਆ ਸੀ, ਹੁਣ ਵਧਾਉਣੀ ਆ ਅਗਾਂਹ, ਲਾਉਣੇ ਜੋੜੇ ਫੇਰ, ਹੁਣ ਸਾਰੇ ਲਾ ਦੇਣੇ ਜੋੜੇ। ਇਹ ਵੇਖੋ, ਚੈੱਕ ਕਰਿਓ, ਇਹਦੀ ਵੀ ਖਲੋਣੀ ਆਪਾਂ ਦੋ ਤੇ ਕਰ ਪਹਿਲਾਂ। ਆ ਜੋ ਦੂਜਾ ਕਬੂਤਰ ਜਿਹੜਾ ਮੇਨ ਵੱਡਾ ਵਿਖਾਇਆ ਸੀ ਨਾ ਤੁਹਾਨੂੰ, ਉਹਦਾ ਪਹਿਲਾ ਬੱਚਾ ਵਾ। ਠੀਕ ਆ, ਚੈੱਕ ਕਰੋ। ਇਹ ਹੌਲੀ ਹੌਲੀ ਇਹਨੇ ਪਿਓ ਵਰਗਾ, ਇਹ ਵੀ ਉੱਡਦਾ। ਇਹਦੇ ਰੰਗ ਹੁਣ ਲੱਥ ਗਏ ਨੇ ਸ਼ਾਇਦ, ਲੱਗੇ ਰੰਗ ਆ, ਵੇਖੋ ਉੱਡਦਾ ਸਾਡੇ। ਆਹ ਵੇਖੋ, ਇਹ ਵੀ ਉਡਾਇਆ ਵਾ। ਲੋਕੀ ਕਹਿੰਦੇ ਜੀ ਬੈਲੈਂਸ ਪੂਛ ਹੋਣੀ ਚਾਹੀਦੀ ਆ ਜੀ ਤੇ ਫੇਰ ਉੱਡਦੇ ਆ। ਆ ਕੋਈ ਬੈਲੈਂਸ ਬੂਲੈਂਸ ਪੂਛ ਨਹੀਂ ਜੋ ਹੈਗੀ ਇਹਨਾਂ ਦੀ, ਕੋਈ ਬੈਲੈਂਸ ਪੂਛ ਨਹੀਂ ਜੋ ਹੈਗੀ। ਆ ਲਓ, ਕੋਈ ਬੈਲੈਂਸ ਨਹੀਂ ਆ ਤੇ ਇਹ ਉੱਡਦੇ ਨਹੀਂ ਕਿਤੇ, ਐਵੇਂ ਗੱਲਾਂ ਹੀ ਆ ਸ਼ੋਸ਼ੇਬਾਜ਼ੀ ਲੋਕਾਂ ਦੀ। ਇਹਦੇ ਮੁਕਾਬਲੇ ਕਬੂਤਰ ਕੋਈ ਉੱਡਦਾ ਹੀ ਨਹੀਂ। ਜਿੰਨਾ ਇਹ ਉੱਡਦੇ ਓਨਾ ਕੋਈ ਨਹੀਂ ਉੱਡਦਾ। ਹੁਣ ਇਹਨਾਂ ਦੀ ਥੋੜ੍ਹੀ ਜਨਰੇਸ਼ਨ ਵਧਾਉਣੀ ਆ ਤੇ ਫਿਰ ਗਾਂਹ ਤੁਹਾਨੂੰ ਉਡਾ ਕੇ ਵਿਖਾਵਾਂਗੇ ਇਹਨਾਂ ਦੀਆਂ। ਫਿਰ ਆ ਜਾਣਾ ਆਪਾਂ ਮਲਵਈ ਦੀ ਲਾਈਨ 'ਚ ਵੀ ਤੇ ਫਿਰ ਮਲਵਈਆਂ ਦੇ ਥੋੜ੍ਹਾ ਵੀ ਸ਼ੌਂਕ ਵੀ ਵਧਾ ਕੇ ਵਿਖਾਵਾਂਗੇ। ਆਹ ਜੋ ਕਬੂਤਰ ਮੇਨ ਵੱਡਾ, ਉਹਦਾ ਪਹਿਲਾ ਬੱਚਾ ਜਿਹੜਾ ਤੁਹਾਨੂੰ ਵਿਖਾਇਆ, ਉਹਦਾ ਪਹਿਲਾ ਬੱਚਾ ਵਾ। ਇਹ ਨਾਗ ਬਣ ਜਾਂਦਾ, ਸੱਪ ਵਾਂਗੂ ਖਲੋਂਦਾ ਏ। ਇਹ ਫਨੀਅਰ ਕੋਬਰਾ ਕਹਿੰਦੇ, ਇਹਦਾ ਨਾਂ ਪਾਇਆ ਸੀ ਕੋਬਰਾ।
ਲੋਕੀ ਕਹਿੰਦੇ ਜੀ ਆਹ ਬੈਲੈਂਸ ਪੂਛ ਹੋਣੀ ਚਾਹੀਦੀ, ਪੂਛ ਇੱਕ ਪੱਤੇ ਦੀ ਹੋਣੀ ਚਾਹੀਦੀ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਇਹੋ ਜਿਹੇ ਸਭ ਸ਼ੋਸ਼ੇ ਹੀ ਆ। ਜੇ ਤੁਹਾਡੇ 'ਚ ਇਹਦੇ 'ਚ ਬਲੱਡ ਚੰਗਾ ਨਾ, ਤੇ ਇਹਨੇ ਉੱਡਣਾ ਹੀ ਉੱਡਣਾ, ਜੋ ਮਰਜ਼ੀ ਕਰ ਲਓ। ਹੁਣ ਤੁਹਾਨੂੰ ਇਹਦੀ ਖਲੋਣੀ ਵਿਖਾਉਣਾ ਮੈਂ। ਲਓ, ਆਹ ਵੇਖੋ ਇਹਦੀ ਪਹਿਲਾਂ ਖਲੋਣੀ। ਇਹਨੇ ਹੁਣ ਅੰਦਰ ਜਾਣ ਨੂੰ ਕਰਨਾ ਵਾ ਵੀ ਮੈਂ ਅੰਦਰ ਚੱਲ ਜਾ। ਆਹ ਲਓ। ਇਹਨੂੰ ਕੀ ਆ, ਸਭ ਉੱਡਦੇ ਆ। ਚੱਲ ਜਾ, ਜਾ, ਜਾ ਪੁੱਤਰ ਜਾ, ਚੱਲ ਜਾ ਅੰਦਰ। ਆਹ ਵੇਖੋ ਹੁਣ ਇਹਦੀ ਖਲੋਣੀ, ਆਹ ਵੇਖੋ।
ਇਹ ਵੀਰ ਜੀ ਤੁਹਾਨੂੰ ਅੱਜ 165 ਵਾਲੀ ਨਸਲ ਦਾ ਸ਼ੌਂਕ ਕਰਾਇਆ ਏ।
ਅੱਜ ਤੁਹਾਨੂੰ ਵੀਰ ਜੀ ਅਸੀਂ 165 ਵਾਲੀ ਨਸਲ ਦਾ ਆਪਣੀ ਦਾ ਸ਼ੌਂਕ ਕਰਾਇਆ। ਆਹ ਵੇਖੋ ਕੱਢੇ ਆ ਕਬੂਤਰ ਬਾਹਰ ਤੇ ਉਡਾਏ ਨਹੀਂ ਪਰ ਅੱਜ, ਕੱਲ੍ਹ ਉਡਾਏ ਸੀ, ਅੱਜ ਨਹੀਂ ਉਡਾਏ, ਬਾਹਰ ਕੱਢ ਦਿੱਤੇ ਓਦਾਂ। ਹੁਣ ਉਡਾਵਾਂਗੇ, ਥੋੜ੍ਹਾ ਨਾ ਮੌਸਮ ਖਰਾਬ ਹੋ ਜਾਂਦਾ, ਧੁੰਦ ਧਾਂਦ 'ਚ ਹੀ ਅੰਦਰ ਕਰੀਦੇ ਆ, ਬਾਕੀ ਟਾਈਮ ਤੇ ਸਾਰੀ ਦਾ ਉੱਡਦੇ ਰਹਿੰਦੇ ਆ। ਆਹ ਗੁੱਡੀਆਂ ਗੱਡੀਆਂ ਕਰਕੇ ਨਾ ਇੱਧਰ ਇਹਨਾਂ ਕਰਕੇ ਫਿਰ ਕਬੂਤਰ ਅੰਦਰ ਕਰਨੇ ਪੈਂਦੇ ਆ। ਇਹ ਬੜਾ ਸਤਾਉਂਦੇ ਆ ਗੁੱਡੀਆਂ ਵਾਲੇ ਨਾ ਜਿਹੜੇ, ਆਹ ਕਬੂਤਰ ਡੋਰ ਡਾਰ ਫਿਰਨ ਦਾ ਡਰ ਹੁੰਦਾ ਵਾ, ਤਾਂ ਕਰਕੇ ਨਹੀਂ ਬਾਹਰ ਕੱਢੀ ਦੇ। ਇਹ ਤੇ ਸਾਰੇ ਤੁਹਾਨੂੰ ਵਿਖਾਏ ਨਰ, ਅਗਾਂਹ ਹੁਣ ਇਹਨਾਂ ਦੀਆਂ ਮਾਦੀਆਂ ਵਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਜਿਹੜੇ ਵੀਰ ਚੈਨਲ ਉੱਤੇ ਨਵੇਂ ਆਉਂਦੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਫੋਲੋ ਕਰ ਲਿਆ ਕਰੋ। ਫੇਸਬੁੱਕ ਤੇ ਫੋਲੋ ਕਰੋ ਚੈਨਲ ਨੂੰ, ਯੂਟਿਊਬ ਤੇ ਸਬਸਕ੍ਰਾਈਬ ਕਰੋ। ਆਹ ਆਪਣੀ ਛੱਤ ਦਾ ਵਿਊ ਆ, ਆਹ ਆਪਣਾ ਕਾਲੂ ਉਸਤਾਦ। ਇਹ ਕੀ ਕਰਨੇ ਆ ਵਾ? ਇਹ ਕਾਲੂ, ਇਹ ਗਰਮੀਆਂ 'ਚ ਇਹਨੇ ਬੜੇ ਕਬੂਤਰ ਫੜਦੇ ਜੋ, ਇਹਨੇ ਉਡਾਏ ਬੜੇ ਜੇ ਤੇ ਗਵਾਏ ਬੜੇ ਤੇ ਫੜੇ ਬੜੇ। ਸਾਰਾ ਸ਼ਹਿਰ ਇਹਦੇ ਦੁਖੀ ਹੋਇਆ ਪਿਆ। ਇਹ ਕਾਲੀ ਚਾਦਰ ਨਾਲ ਪੱਲੇ ਮਾਰਦਾ ਤੇ ਕੱਪ ਜਿੱਤ ਕੇ ਲੈ ਆਉਂਦਾ ਜੋ। ਇਹ ਉਹ ਬੰਦਾ ਵਾ, ਇਹਦੀ ਕਾਲੀ ਚਾਦਰ ਬੜੀ ਮਸ਼ਹੂਰ ਹੋਈ ਆ। ਸਾਰੇ ਕਹਿੰਦੇ ਕਾਲੀ ਚਾਦਰ ਦਾ। ਇਹ ਆਂਹਦਾ ਮੈਂ 500 ਰੁਪਈਏ ਮੀਟਰ ਦੇਣੀ ਆ, ਐਡੀ ਮਹਿੰਗੀ ਵਾਲੀ ਕਾਲੀ ਚਾਦਰ। ਇਹ ਹੈਗਾ ਕਾਲੂ, ਇੱਥੇ ਖਲੋ ਕੇ ਮਾਰਦਾ ਪੱਲਾ ਤੇ ਬਾਅਦ ਚ ਇੱਥੇ ਕੱਪ ਲੈ ਆਉਂਦਾ। ਐਰਕੀ ਵੀ ਇਹਨੇ ਮਾਰੇ ਪੱਲੇ ਤੇ ਦੋ ਕੱਪ ਲੈ ਆਇਆ ਐਰਕੀ ਵੀ। ਇਹਦੇ ਤੋਂ ਹੀ ਕਬੂਤਰ ਉਡਵਾਈ ਦੇ ਆਪਾਂ। ਇਹ ਸਾਡਾ ਹੈਗਾ ਸਟਾਰ, ਕਾਲੂ ਸਟਾਰ। ਹੁਣ ਗੁੱਡੀਆਂ ਦਾ ਸੀਜ਼ਨ ਹੈ, ਹੁਣ ਇਹਨੇ ਇੱਥੇ ਫਿਰਨਾ ਹੀ ਆ ਬਸ ਗੁੱਡੀਆਂ ਕਰਕੇ। ਗਰਮੀਆਂ 'ਚ ਵਿਖਾਵਾਂਗੇ ਤੁਹਾਨੂੰ ਰੌਣਕ ਮੇਲਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਦਾਂ ਵੀਡੀਓ ਰੈਗੂਲਰ ਹੁਣ ਪਾਉਂਦੇ ਰਹਿਣਾ, ਨਵੀਆਂ ਨਵੀਆਂ ਪਾਵਾਂ। ਕੱਲ੍ਹ ਤੁਹਾਨੂੰ ਵਿਖਾਵਾਂਗੇ ਦੇਸੀ ਕਬੂਤਰ ਜਿਹੜੇ ਮੇਨ ਉੱਡੇ ਆ।